ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਕਵਿਤਾ। ਮੌਜੂਦਾ ਸਮੇਂ ਦੇ ਵਿੱਚ ਜੇਕਰ ਅਸੀਂ ਗਿਣਤੀ ਕਰੀਏ ਕਿ ਸਭ ਤੋਂ ਜ਼ਿਆਦਾ ਅਮੀਰ ਕੌਣ ਹੈ, ਤਾਂ ਅਸੀਂ ਅੰਬਾਨੀ ਨੂੰ ਗਿਣਾਂਗੇ, ਅਡਾਨੀ ਨੂੰ, ਐਲਨ ਮਸਕ ਨੂੰ, ਬਿਲ ਗੇਟਸ ਨੂੰ ਤੇ ਹੋਰ। ਪਰ ਕੀ ਤੁਹਾਨੂੰ ਪਤਾ ਹੈ, ਸਾਡੇ ਇਤਿਹਾਸ ਦੇ ਵਿੱਚ ਇੱਕ ਅਜਿਹਾ ਅਮੀਰ ਵਿਅਕਤੀ ਵੀ ਹੈ ਜਿਸ ਦੀ ਕੰਪੈਰੀਜ਼ਨ ਦੇ ਵਿੱਚ ਇਹ ਸਾਰੇ ਗਰੀਬ ਨੇ। ਜੀ ਹਾਂ, ਉਸ ਬੰਦੇ ਕੋਲ ਇਤਿਹਾਸ ਦੇ ਵਿੱਚ ਇੰਨੇ ਪੈਸੇ ਸੀ ਕਿ ਅੱਜ ਤੱਕ ਕਿਸੇ ਵੀ ਅਮੀਰ ਬੰਦੇ ਦੇ ਕੋਲ ਉਨੇ ਪੈਸੇ ਨਹੀਂ ਹੈ, ਚਾਹੇ ਅੰਬਾਨੀ ਹੈ, ਚਾਹੇ ਉਹ ਅਡਾਨੀ ਹੈ, ਚਾਹੇ ਉਹ ਬਿਲ ਗੇਟਸ ਹੈ। ਜੀ ਹਾਂ, ਮੈਂ ਕਿਸ ਦੀ ਗੱਲ ਕਰ ਰਹੀ ਹਾਂ? ਉਹ ਕਿਹੜਾ ਸ਼ਖਸ ਹੈ ਜੋ ਕਿ ਸਭ ਤੋਂ ਜ਼ਿਆਦਾ ਹੁਣ ਤੱਕ ਅਮੀਰ ਬਣਿਆ ਹੋਇਆ ਹੈ? ਕੌਣ ਹੈ ਉਹ? ਦੇਖੋ ਉਸ ਦੇ ਲਈ ਖਾਸ ਰਿਪੋਰਟ। ਮੌਜੂਦਾ ਸਮੇਂ ਬੇਸ਼ੱਕ ਦੁਨੀਆ ਦੇ ਅਮੀਰਾਂ ਵਿੱਚ ਬਿਲ ਗੇਟਸ, ਐਲਨ ਮਸਕ, ਅਡਾਨੀ, ਅੰਬਾਨੀ ਵਰਗਿਆਂ ਦੇ ਨਾਮ ਲਏ ਜਾਂਦੇ ਹੋਣ, ਪਰ ਜੇਕਰ ਇਤਿਹਾਸ ਦੇ ਸਭ ਤੋਂ ਅਮੀਰ ਵਿਅਕਤੀ ਦੀ ਗੱਲ ਕੀਤੀ ਜਾਵੇ ਤਾਂ ਮਨਸਾ ਮੂਸਾ ਦੇ ਅੱਗੇ ਇਹਨਾਂ ਦੀ ਅਮੀਰੀ ਕੁਝ ਵੀ ਨਹੀਂ। ਹੋਰ ਤਾਂ ਹੋਰ, ਉਸ ਦੇ ਸਾਹਮਣੇ ਤਾਂ ਬਾਦਸ਼ਾਹ ਅਕਬਰ ਦੀ ਸੰਪਤੀ ਵੀ ਕੁਝ ਨਹੀਂ। ਦਰਅਸਲ ਗੱਲ 700 ਸਾਲ ਪਹਿਲਾਂ ਦੀ ਹੈ, ਜਦੋਂ ਮਨਸਾ ਮੂਸਾ ਅਫਰੀਕਾ ਦੇਸ਼ ਮਾਲੀ ਦੇ ਸ਼ਾਸਕ ਹੋਇਆ ਕਰਦੇ ਸੀ। ਉਹ ਬੇਸ਼ੁਮਾਰ ਸੰਪਤੀ ਦੇ ਮਾਲਕ ਸਨ। ਇੱਕ ਰਿਪੋਰਟ ਮੁਤਾਬਕ 14ਵੀਂ ਸਦੀ ਦੇ ਪੱਛਮ ਅਫਰੀਕੀ ਸ਼ਾਸਕ ਦੀ ਸੰਪਤੀ ਸੋਨੇ, ਨਮਕ ਅਤੇ ਜ਼ਮੀਨ ਤੇ ਬਣੀ ਹੋਈ ਸੀ। ਇਤਿਹਾਸਕਾਰਾਂ ਦੇ ਮੁਤਾਬਕ ਮੂਸਾ ਧਰਤੀ ਤੇ ਹੁਣ ਤੱਕ ਦਾ ਸਭ ਤੋਂ ਅਮੀਰ ਇਨਸਾਨ ਹੈ, ਕਿਉਂਕਿ ਉਸ ਤੋਂ ਜ਼ਿਆਦਾ ਧਨ ਦੌਲਤ ਅੱਜ ਤੱਕ ਕਿਸੇ ਕੋਲ ਨਹੀਂ ਹੋ ਸਕੀ। ਪੱਛਮੀ ਅਫਰੀਕੀ ਸਾਮਰਾਜ ਦੇ ਨੌਵੇਂ ਸੁਲਤਾਨ ਮਨਸਾ ਮੂਸਾ ਦਾ ਅਸਲੀ ਨਾਮ ਮੂਸਾ ਕੀਟਾ ਸੀ। ਸੱਤਾ ਉੱਤੇ ਬੈਠਣ ਤੋਂ ਪਹਿਲਾਂ ਹੀ ਉਹ ਕਾਫੀ ਅਮੀਰ ਮੰਨੇ ਜਾਂਦੇ ਸੀ। ਉਹਨਾਂ ਦਾ ਜਨਮ 1280 ਈਸਵੀ ਦੇ ਆਸ-ਪਾਸ ਕੀਤਾ ਰਾਜਵੰਸ਼ ਵਿੱਚ ਹੋਇਆ ਸੀ। ਕਰੀਬ 32 ਸਾਲ ਦੀ ਉਮਰ ਦੇ ਵਿੱਚ 1312 ਈਸਵੀ ਦੇ ਵਿੱਚ ਉਹ ਮਾਲੀ ਦੇ ਰਾਜਾ ਬਣੇ। ਇੱਕ ਰਿਪੋਰਟ ਦਾ ਦਾਅਵਾ ਹੈ ਕਿ ਲੂਣ ਅਤੇ ਸੋਨੇ ਦੇ ਭੰਡਾਰਾਂ ਦੀ ਮਾਈਨਿੰਗ ਅਤੇ ਹਾਥੀ ਦੰਦਾਂ ਦੇ ਵਪਾਰ ਦੇ ਨਾਲ ਉਹਨਾਂ ਦੀ ਸੰਪਤੀ ਬੇਤਹਾਸ਼ਾ ਵੱਧਦੀ ਚਲੀ ਗਈ। ਇਹ ਇੰਨੀ ਜ਼ਿਆਦਾ ਹੋ ਗਈ ਸੀ ਕਿ ਇਸ ਦਾ ਅੰਦਾਜ਼ਾ ਲਗਾਉਣਾ ਵੀ ਮੁਸ਼ਕਿਲ ਹੋ ਗਿਆ ਸੀ। 1324 ਤੋਂ 1325 ਈਸਵੀ ਦੀ ਗੱਲ ਹੈ, ਜਦੋਂ ਮੂਸਾ ਨੇ ਮੱਕਾ ਦੀ ਯਾਤਰਾ ਕੀਤੀ ਸੀ। ਇਸ ਨੂੰ ਉਸ ਸਮੇਂ ਦੀ ਸਭ ਤੋਂ ਅਨੋਖੀ ਅਤੇ ਸਭ ਤੋਂ ਅਸਧਾਰਨ ਤੀਰਥ ਯਾਤਰਾ ਮੰਨਿਆ ਜਾਂਦਾ ਹੈ। ਦਰਅਸਲ ਇਸ ਯਾਤਰਾ ਦੌਰਾਨ ਸੁਲਤਾਨ ਮੂਸਾ ਦੇ ਨਾਲ ਮੱਕਾ ਜਾਣ ਵਾਲਿਆਂ ਦੇ ਵਿੱਚ ਸ਼ਾਹੀ ਅਧਿਕਾਰੀਆਂ ਤੋਂ ਲੈ ਕੇ ਊਠ ਚਾਲਕਾਂ ਅਤੇ ਦਾਸਾਂ ਤੱਕ ਕਰੀਬ 60,000 ਪੁਰਸ਼ ਅਤੇ ਔਰਤਾਂ ਸ਼ਾਮਲ ਸੀ।
ਸਭ ਤੋਂ ਖਾਸ ਗੱਲ ਇਹ ਹੈ ਕਿ ਇਹ ਸਾਰੇ ਹੀ ਸਿਰ ਤੋਂ ਲੈ ਕੇ ਪੈਰਾਂ ਤੱਕ ਫਾਰਸੀ ਰੇਸ਼ਮ ਅਤੇ ਸੋਨੇ ਦੇ ਲਿਬਾਸ ਦੇ ਨਾਲ ਸਜੇ ਹੋਏ ਸਨ। ਮੂਸਾ ਦੀ ਦੌਲਤ ਦਾ ਅੰਦਾਜ਼ਾ ਇਸ ਤੋਂ ਲਗਾਇਆ ਜਾ ਸਕਦਾ ਹੈ ਕਿ ਉਹ ਇਸ ਤੀਰਥ ਯਾਤਰਾ ਦੌਰਾਨ ਆਪਣੇ ਨਾਲ 100 ਊਠਾਂ ਤੋਂ ਸੋਨਾ ਲੱਦ ਕੇ ਮੱਕੇ ਨੂੰ ਤੋਹਫਾ ਭੇਟ ਕਰਨ ਦੇ ਲਈ ਆਪਣੇ ਨਾਲ ਲੈ ਕੇ ਗਏ ਸਨ। ਮੂਸਾ ਨੇ ਆਪਣੇ ਰਾਜ ਦੇ ਸ਼ਹਿਰਾਂ ਦੇ ਮੁੜ ਤੋਂ ਨਿਰਮਾਣ ਦੇ ਲਈ ਇਸਲਾਮੀ ਵਿਦਵਾਨਾਂ ਨੂੰ ਬੁਲਾਇਆ ਸੀ। ਇਹਨਾਂ ਲੋਕਾਂ ਨੂੰ ਉਹਨਾਂ ਦੇ ਕੰਮ ਦੇ ਬਦਲੇ ਵਿੱਚ 200 ਕਿਲੋ ਸੋਨਾ ਦਿੱਤਾ ਗਿਆ ਸੀ। ਮੂਸਾ ਨੇ ਆਪਣੇ ਸ਼ਾਸਨਕਾਲ ਦੌਰਾਨ ਸਕੂਲ, ਲਾਇਬ੍ਰੇਰੀਆਂ ਅਤੇ ਮਸਜਿਦਾਂ ਬਣਵਾਈਆਂ। 1337 ਈਸਵੀ ਵਿੱਚ 57 ਸਾਲ ਦੀ ਉਮਰ ਦੇ ਵਿੱਚ ਮੂਸਾ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਉਹਨਾਂ ਦੇ ਬੇਟੇ ਨੂੰ ਗੱਦੀ ਤੇ ਬਿਠਾਇਆ ਗਿਆ, ਪਰ ਉਹ ਆਪਣੇ ਪਿਤਾ ਦੀ ਤਰ੍ਹਾਂ ਕਾਮਯਾਬ ਨਹੀਂ ਹੋ ਸਕੇ ਅਤੇ ਜਲਦ ਹੀ ਸਾਰਾ ਸਾਮਰਾਜ ਕਈ ਹਿੱਸਿਆਂ ਦੇ ਵਿੱਚ ਟੁੱਟ ਗਿਆ। ਬੇਸ਼ੱਕ ਉਹਨਾਂ ਤੋਂ ਬਾਅਦ ਦੁਨੀਆ ਵਿੱਚ ਬਹੁਤ ਸਾਰੇ ਰਾਜੇ, ਮਹਾਰਾਜੇ, ਕਾਰੋਬਾਰੀ ਹੋਏ, ਪਰ ਅੱਜ 700 ਸਾਲ ਬਾਅਦ ਵੀ ਮੂਸਾ ਨੂੰ ਹੀ ਇਤਿਹਾਸ ਦਾ ਸਭ ਤੋਂ ਅਮੀਰ ਵਿਅਕਤੀ ਮੰਨਿਆ ਜਾਂਦਾ ਹੈ। ਸੋ ਤੁਹਾਨੂੰ ਇਹ ਜਾਣਕਾਰੀ ਕਿਵੇਂ ਦੀ ਲੱਗੀ, ਸਾਨੂੰ ਕਮੈਂਟ ਜ਼ਰੀਏ ਆਪਣੀ ਰਾਏ ਸਾਂਝੀ ਜ਼ਰੂਰ ਕਰਿਓ। ਹੋਰ ਦਿਲਚਸਪ ਜਾਣਕਾਰੀਆਂ ਅਤੇ ਤਾਜ਼ਾ ਖਬਰਾਂ ਦੇ ਲਈ ਦੇਖਦੇ ਰਹੋ ਹਮਦਰਦ ਟੀਵੀ।